Punjab Police ਨਸ਼ੇ ਨੂੰ ਲੈ ਕੇ ਇਸ ਵਕਤ ਕਾਫੀ ਚੌਕਸ ਨਜ਼ਰ ਆ ਰਹੀ ਹੈ ਤੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਜਿਹੜੇ ਹੈਗੇ ਆ ਉਹ ਲਗਾਤਾਰ ਕਰਦੇ ਜਾ ਰਹੀ ਹੈ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਕਈ ਵਾਰ ਸਕ- ਸਾਈਕਲ ਰੈਲੀ ਕਰਵਾਈ ਜਾਂਦੀ ਹੈ ਤੇ ਕਈ ਵਾਰ ਮੈਰਾਥਨ ਕਰਵਾਈ ਜਾਂਦੀ ਹੈ। ਇਸ ਵਾਰ ਹਾਕੀ ਦੇ ਮੈਚਿਸ ਜਿਹੜੇ ਨੇ ਕਰਵਾਏ ਜਾ ਰਹੇ ਨੇ। ਤਸਵੀਰਾਂ ਤੁਸੀਂ ਇਸ ਵਕਤ Fridkot ਦੀਆਂ ਵੇਖ ਸਕਦੇ ਹੋ, ਜਿੱਥੇ ਕਿ ਇਸ ਵਕਤ ਦੋ ਟੀਮਾਂ ਜਿਹੜੀਆਂ ਨੇ ਆਪਸ ਦੇ ਵਿੱਚ ਜੱਦੋ-ਜਹਿਦ ਕਰਦੇ ਹੋਏ ਦਿਖਾਈ ਦੇ ਰਹੇ ਨੇ। ਖੇਡਾਂ ਨੂੰ ਪ੍ਰਮੋਟ ਕਰਨ ਦੇ ਲਈ ਇਹ Punjab Police ਵੱਲੋਂ ਇਹ ਮੈਚਿਸ ਜਿਹੜੇ ਨੇ ਕਰਵਾਏ ਜਾ ਰਹੇ ਨੇ। ਤਾਂ ਵੇਖ ਸਕਦੇ ਹੋ, ਗੋਲ ਲਗਾਉਣ ਦੀ ਪੁਰਜ਼ੋਰ ਕੋਸ਼ਿਸ਼ ਕਰਦੇ ਹੋਏ ਨੌਜਵਾਨ ਇੱਥੇ ਇੱਕ ਟੀਮ ਦੇ ਖਿਡਾਰੀ ਜਿਹੜੇ ਨੇ ਤਾਂ ਤੁਹਾਨੂੰ ਨਜ਼ਰ ਆਉਣਗੇ। ਦੂਜੇ ਪਾਸੇ ਟੀਮ ਗਿਆਰਾਂ ਜਿਹੜੀ ਹੈਗੀ ਹੈ ਔਰੇਂਜ ਕਲਰ ਦੀ ਜਰਸੀ ਦੇ ਵਿੱਚ ਹੈਗੀ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਮੈਚਿਸ ਜਿਹੜੇ ਨੇ ਇਸ ਵਕਤ ਲਗਾਤਾਰ ਚੱਲ ਰਹੇ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਇਹਨਾਂ ਮੈਚਿਸ ਦੀ ਤਾਂ ਪੂਰੀ ਜਾਣਕਾਰੀ ਜਿਹੜੀ ਹੈਗੀ ਹੈ ਉਹ ਵੀ ਲਵਾਂਗੇ ਕਿ ਕਿਸ ਤਰੀਕੇ ਨਾਲ ਇਹ ਜਿਹੜਾ ਹੈਗਾ ਪੂਰਾ ਉਪਰਾਲਾ ਰਹਿੰਦਾ ਤੇ ਕੀ ਕੁਛ ਜਿਹੜਾ ਹੈਗਾ ਇਹਨਾਂ ਮੈਚਿਸ ਦੌਰਾਨ ਕਿ ਹੋਣ ਵਾਲਾ ਹੈ ਤੇ ਜੋ ਜੇਤੂ ਟੀਮ ਰਹਿਣ ਵਾਲੀ ਹੈ ਉਸ ਦੇ ਲਈ ਕੀ ਕੁਛ ਰੱਖਿਆ ਗਿਆ ਹੈ। ਤਾਂ ਤਮਾਮ ਚੀਜ਼ਾਂ ਜਿਹੜੀਆਂ ਨੇ ਗੱਲਬਾਤ ਕਰਾਂਗੇ। ਤਾਂ ਐਸਐਸਪੀ ਸਾਹਿਬ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ। ਸਰ ਸਰ ਕਿਸ ਸਰ ਕਿਸ ਕਿਸ ਤਰੀਕੇ ਦਾ ਜਿਹੜਾ ਹੈਗਾ ਪ੍ਰੋਗਰਾਮ ਇਹ ਵਿਸ਼ੇਸ਼ ਤੌਰ ਤੇ ਉਲੀਕਿਆ ਗਿਆ ਹੈ?
ਇਹ ਅ, ਸਾਡਾ ਉਮੀਦ ਪ੍ਰੋਗਰਾਮ ਜਿਹੜਾ ਹੈਗਾ ਨਸ਼ਿਆਂ ਦੇ ਖਿਲਾਫ ਜਿਹੜੀ ਜਾਗਰੂਕਤਾ ਲੋਕਾਂ ਦੇ ਵਿੱਚ ਪੈਦਾ ਕਰਨ ਵਾਸਤੇ ਔਰ ਉਹਦਾ ਪ੍ਰਚਾਰ ਕਰਨ ਵਾਸਤੇ ਕਿ ਜਿਹੜੇ ਨੌਜਵਾਨ ਨੇ ਉਹ ਖੇਡਾਂ ਵੱਲ ਜਿਹੜਾ ਹੈਗਾ ਆਪਣਾ ਰੁਝਾਨ ਰੱਖਣ, ਚੰਗੀ ਸਿਹਤ ਬਣਾਉਣ ਔਰ ਨਸ਼ਿਆਂ ਤੇ ਕ੍ਰਿਮੀਨਲ ਐਕਟੀਵਿਟੀਜ਼ ਤੋਂ ਦੂਰ ਰਹਿਣ। ਉਹਦੇ 'ਚ ਉਮੀਦ ਪ੍ਰੋਗਰਾਮ ਦੇ ਤਹਿਤ ਇਹ ਸਾਡਾ ਜਿਹੜਾ ਹੈਗਾ ਚੌਥਾ ਪ੍ਰੋਗਰਾਮ ਹੈ ਔਰ ਦੂਸਰਾ ਵੱਡਾ ਪ੍ਰੋਗਰਾਮ ਜਿਹੜਾ ਹੈਗਾ ਅਸੀਂ ਅੱਜ ਕਰ ਰਹੇ ਹਾਂ। ਇਹਦੇ 'ਚ ਦੋ ਕਬੱਡੀ ਮੈਚ ਅਸੀਂ ਕਰਵਾਏ ਨੇ। ਉਹਦੇ 'ਚ ਇੰਟਰਨੈਸ਼ਨਲ ਸ਼ੂਟਰ ਮੈਡਮ ਸਿਫਤ ਕੌਰ ਸਮਰਾ ਜੀ, ਉਹ ਉਹਨਾਂ ਨੇ ਜਿਹੜੇ ਸਾਡੀ ਹੌਸਲਾ ਅਫਜ਼ਾਈ ਕੀਤੀ ਆ ਕੇ, ਜਿਹੜੀਆਂ ਕਬੱਡੀ ਦੀਆਂ ਮੁੰਡਿਆਂ ਦੀ ਟੀਮ ਅਤੇ ਕੁੜੀਆਂ ਦੀ ਜਿਹੜੀ ਟੀਮ ਹੈ ਉਹਨਾਂ ਦਾ ਮੈਚ ਉਹਨਾਂ ਨੇ ਚਾਲੂ ਕਰਵਾਇਆ ਅਤੇ ਜੇਤੂਆਂ ਨੂੰ ਇਨਾਮ ਜਿਹੜੇ ਹੈਗੇ ਦਿੱਤੇ। ਔਰ ਇੱਥੇ ਹੁਣ ਹਾਕੀ ਦਾ ਮੁੰਡਿਆਂ ਦਾ ਇੱਕ ਮੈਚ ਹੋ ਰਿਹਾ, ਜਿਹਦੇ 'ਚ ਜਿਹੜੇ ਇੰਟਰਨੈਸ਼ਨਲ ਹਾਕੀ ਪਲੇਅਰ ਸ਼੍ਰੀ ਰੁਪਿੰਦਰਪਾਲ ਸਿੰਘ ਜੀ ਉਹ ਸਾਡੇ ਵਿੱਚ ਸ਼ਰੀਕ ਹੋਏ ਨੇ ਔਰ ਉਹਨਾਂ ਨੇ ਜਿਹੜਾ ਹੈਗਾ ਪਲੇਅਰਸ ਦੀ ਹੌਸਲਾ ਅਫਜ਼ਾਈ ਵਾਸਤੇ ਜਿਹੜਾ ਹੈਗਾ ਉਹ ਜਿਹੜਾ ਜੇਤੂ ਟੀਮ ਨੂੰ ਇਨਾਮ ਦੇਣਗੇ।
ਔਰ ਇਹਦੇ 'ਚ ਡੀ ਸੀ ਸਾਹਿਬ, ਡੀ ਸੀ ਫਰੀਦਕੋਟ ਸ਼੍ਰੀ ਵਨੀਤ ਕੁਮਾਰ ਜੀ, ਉਹਨਾਂ ਨੇ ਜਿਹੜਾ ਹੈਗਾ ਫਰੀਦਕੋਟ ਪੁਲਿਸ ਦੇ ਇਸ ਉਪਰਾਲੇ ਦਾ ਜਿਹੜਾ ਹੈਗੀ ਸ਼ਲਾਘਾ ਕਰਦੇ ਹੋਏ ਉਹ ਆਪ ਸਾਡੇ ਵਿੱਚ ਅੱਜ ਸ਼ਰੀਕ ਹੋਏ ਨੇ। ਔਰ ਸਾਡਾ ਜਿਹੜਾ ਮੁੱਖ ਮਕਸਦ ਇਹਦੇ 'ਚ ਇਹੀ ਹੈ ਕਿ ਪੁਲਿਸ ਦਾ ਜਿਹੜਾ ਕੰਮ ਹੈ ਉਹ ਤਾਂ ਜਿਹੜੇ ਨਸ਼ੀਲੇ ਪਦਾਰਥ ਵੇਚਣ ਵਾਲੇ ਲੋਕਾਂ ਨੂੰ ਫੜਨਾ, ਉਹਨਾਂ 'ਤੇ ਕਾਰਵਾਈ ਜਿਹੜੀ ਸਾਡੇ ਵੱਲੋਂ ਉਹ ਲਗਾਤਾਰ ਕੀਤੀ ਜਾ ਰਹੀ ਹੈ, ਪਰ ਨਾਲ ਹੀ ਨਾਲ ਸਮਾਜ ਦੇ ਵਿੱਚ ਇੱਕ ਜਾਗਰੂਕਤਾ ਵੀ ਆਉਣੀ ਚਾਹੀਦੀ ਹੈ, ਜਿਹਦੇ ਤਹਿਤ ਕਿ ਜਿਹੜੇ ਅਸੀਂ ਇਹਨਾਂ ਨਸ਼ੀਲੇ ਪਦਾਰਥਾਂ ਤੋਂ ਦੂਰ ਰਹੀਏ ਅਤੇ ਇਹਨਾਂ ਦਾ ਸੇਵਨ ਕਰਨ ਦੀ ਬਜਾਏ ਚੰਗੀ ਸਿਹਤ ਅਪਣਾਈਏ।
ਸਰ, ਰਿਸਪੌਂਸ ਕਿਹੋ ਜਿਹਾ ਮਿਲ ਰਿਹਾ ਨੌਜਵਾਨਾਂ ਵੱਲੋਂ?
ਸਰ,
ਰਿਸਪੌਂਸ ਕਿਹੋ ਜਿਹਾ ਮਿਲਦਾ ਨੌਜਵਾਨਾਂ ਵੱਲੋਂ?
ਰਿਸਪੌਂਸ ਇਹਦੇ 'ਚ ਵਧੀਆ। ਇੱਕ ਤਾਂ ਜਿਹੜੇ ਨੌਜਵਾਨਾਂ ਨੂੰ ਸਾਡੇ ਵੱਲੋਂ ਹੌਸਲਾ ਅਫਜ਼ਾਈ ਵਜੋਂ ਜਿਹੜੀਆਂ ਟੀਮਾਂ ਨੇ ਉਹਨਾਂ ਨੂੰ ਟਰੈਕ ਸੂਟ ਜਿਹੜਾ ਹੈਗਾ ਸਾਡੇ ਵੱਲੋਂ ਇੱਕ ਦਿੱਤਾ ਗਿਆ ਨੌਜਵਾਨਾਂ ਨੂੰ, ਮੁੰਡਿਆਂ ਨੂੰ ਅਤੇ ਕੁੜੀਆਂ ਨੂੰ। ਔਰ ਇਸ ਤੋਂ ਇਲਾਵਾ ਜਿਹੜੇ ਬੱਚੇ ਨੇ ਉਹ ਜਿਹੜੇ ਸਕੂਲ ਦੇ ਅਤੇ ਕਾਲਜਾਂ ਦੇ ਜਿਹੜੇ ਨੌਜਵਾਨ ਨੇ, ਉਹਨਾਂ ਨੇ ਜਿਹੜਾ ਹੈਗਾ ਇਹਦੇ ਵਿੱਚ ਵੱਧ ਚੜ੍ਹ ਕੇ ਐਜ਼ ਅ ਆਡੀਅੰਸ ਹਿੱਸਾ ਲਿਆ ਅਤੇ ਉਹ ਇਸ ਪ੍ਰੋਗਰਾਮ ਦੀ ਜਿਹੜੀ ਹੈਗੀ ਉਹ ਉਹਦਾ ਆਨੰਦ ਮਾਣ ਰਹੇ ਨੇ।
ਵੈਰੀ ਮਚ। ਤਾਂ ਇੱਧਰ ਡਿਪਟੀ ਕਮਿਸ਼ਨਰ ਸਾਹਿਬ ਬੈਠੇ ਹੋਏ ਨੇ, ਰੁਪਿੰਦਰਪਾਲ ਜੀ ਬੈਠੇ ਹੋਏ ਨੇ। ਡੀ ਸਾਹਿਬ, ਡੀ ਸਾਹਿਬ, ਕਿਸ ਤਰੀਕੇ ਦਾ ਮੰਨਦੇ ਹੋ ਅੱਜ ਦਾ ਜੋ ਪ੍ਰੋਗਰਾਮ ਚੱਲ ਰਿਹਾ ਹੈ, ਕਿੰਨਾ ਕੁ ਲੱਗ ਰਿਹਾ ਕਿ ਸਫਲ ਹੋਣ ਵਾਲਾ ਨਸ਼ੇ ਨੂੰ ਤੋੜਨ ਦੇ ਲਈ?
ਜੀ ਬਿਲਕੁਲ, ਇਹ ਅ, ਨਸ਼ੇ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਕਿ ਅਸੀਂ ਸਪਲਾਈ ਨੂੰ ਵੀ ਰੋਕਣਾ ਹੈਗਾ। ਪੁਲਿਸ ਮੁਸਤੈਦੀ ਨਾਲ ਕੰਮ ਕਰ ਰਹੀ ਹੈਗੀ ਡਰੱਗਸ ਪੈਡਲਰਸ ਨੂੰ, ਡਰੱਗਸ ਸਪਲਾਇਰ ਨੂੰ ਫੜਨ ਲਈ, ਤੇ ਇਸ ਡਿਮਾਂਡ ਨੂੰ ਵੀ ਰੋਕਣਾ ਚਾਹੀਦਾ ਹੈਗਾ ਕਿ ਲੋਕੀ ਪ- ਇਸ ਤੋਂ ਦੂਰ ਰਹਿਣ। ਉਸ ਦੇ ਲਈ ਕਿ ਸਪੋਰਟਸ ਇੱਕ ਕਾਫੀ ਅੱਛਾ ਮੀਡੀਅਮ ਹੈ ਜਿਸ ਦੇ ਰਾਹੀਂ ਅਸੀਂ ਆਪਣੀ will power, ਆਪਣਾ ਡਿਸਪਲਿਨ ਬੜ੍ਹਾ ਸਕਦੇ ਹੈਗੇ ਐਂਡ ਇਹ ਸਾਨੂੰ ਕਾਫੀ ਅੱਛੀ ਚੀਜ਼ ਸਿਖਾਉਂਦਾ ਹੈਗਾ, then ਇੱਕ ਲਾਈਫ ਨੂੰ ਪਰਪਸ ਦਿੰਦਾ ਹੈਗਾ, ਗੋਲ ਦਿੰਦਾ ਹੈਗਾ, ਤੇ ਡਰੱਗਸ ਨੂੰ ਨਾ ਕਹਿਣਾ ਕਾਫੀ ਈਜ਼ੀ ਹੋ ਜਾਂਦਾ ਹੈਗਾ ਜਦੋਂ ਅਸੀਂ ਕਿਸੇ ਪਰਪਸ ਫੁੱਲ ਲਾਈਫ ਜਿੰਦੇ ਹੈਗੇ। ਤੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹੈਗੇ, ਇਹ ਚੌਥੀ ਇਵੈਂਟ ਹੈਗੀ ਇਸ ਪ੍ਰੋਜੈਕਟ ਉਮੀਦ ਦੇ ਤਹਿਤ ਤੇ ਆਪਾਂ ਕਰਵਾਦੇ ਰਹੇਂਗੇ ਐਂਡ ਇਸ ਦੇ ਰਾਹੀਂ ਅਸੀਂ ਮੈਸੇਜ ਦੇ ਰਹੇ ਹੈਗੇ ਕਿ ਹਰੇਕ ਉਮਰ ਦੇ, ਹਰੇਕ ਵਰਗ ਦੇ ਬੰਦੇ ਆ ਕੇ ਖੇਡਾਂ ਰਾਹੀਂ ਜੁੜਨ। ਅਸੀਂ ਸਪੋਰਟਸ ਫੈਸਿਲਿਟੀਜ਼ ਵੀ ਜ਼ਿਆਦਾ ਬੜਾ ਬਣਾ ਰਹੇ ਹੈਗੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਤੇ ਲੋਕਾਂ ਨੂੰ ਅਪੀਲ ਕਰਦੇ ਹੈਗੇ ਕਿ ਉਹ ਜ਼ਰੂਰ ਜੁੜਨ ਇਸ।
ਵੈਰੀ ਮਚ। ਤਾਂ ਰੁਪਿੰਦਰ ਜੀ ਵੀ ਹੈ ਪਹੁੰਚੇ ਹੋਏ ਨੇ। ਸਰ, ਸਭ ਤੋਂ ਪਹਿਲੇ ਮੁਬਾਰਕਾਂ ਜੀ, ਕਿਸ ਤਰੀਕੇ ਦਾ ਲੱਗ ਰਿਹਾ ਹੈ ਜਿੱਥੋਂ ਤੁਸੀਂ ਖੇਡ ਕੇ ਨਿਕਲੇ ਸੀ ਅੱਜ ਉੱਥੇ ਚੀਫ ਗੈਸਟ ਆਏ ਹੋਏ ਹੋ?
Thank you sir, thank you ਜੀ। ਬਹੁਤ ਵਧੀਆ ਲੱਗ ਰਿਹਾ ਜੀ। ਆਫ ਕੋਰਸ ਜਦੋਂ ਆਪਣਾ ਘਰ ਹੈ ਇੱਕ ਤਰ੍ਹਾਂ ਦਾ ਇਹ, ਹਨਾ, ਤੇ ਇੱਥੇ ਖੇਡੇ ਆ, ਇੱਥੇ ਸਟਾਰਟ ਕੀਤਾ, ਸਾਰਾ ਕੁਝ ਇੱਥੇ ਚੱਲ ਰਿਹਾ ਵਧੀਆ। ਬਾਕੀ ਜਿਹੜਾ ਕੈਂਪੇਨ ਚੱਲ ਰਿਹਾ ਵੀ ਅਗੇਂਸਟ ਡਰੱਗਸ ਤੇ, ਬਹੁਤ ਵਧੀਆ ਇਹ ਕਿ ਪੁਲਿਸ ਨੇ ਸਟਾਰਟ ਕੀਤਾ, ਤੇ I hope ਕਿ ਜਿਹੜੀ ਸਾਡੀ ਆਉਣ ਵਾਲੀ ਪਨੀਰੀ ਆ ਜਾਂ ਨਸ਼ਿਆਂ ਤੋਂ ਦੂਰ ਰਹਿ ਕੇ ਇੱਕ ਸਪੋਰਟਸ ਨੂੰ ਵੱਧ ਤੋਂ ਵੱਧ ਸ਼ੁਰੂ ਕਰਨ। ਇਹਦੇ ਨਾਲ ਇੱਦਾਂ ਕਿ ਪੰਜਾਬ ਦਾ ਨਾਂ ਵੀ ਰੋਸ਼ਨ ਹੋਣਾ ਆ ਅਤੇ ਉਹਨਾਂ ਨੇ ਉਹਨਾਂ ਦਾ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਹੋਣਾ ਉਹਦੇ ਨਾਲ।
Very much. ਤਾਂ ਰੁਪਿੰਦਰ ਜੀ ਸਾਡੇ ਨਾਲ ਮੌਜੂਦ ਸੀਗੇ। ਦੂਜੇ ਪਾਸੇ ਮੈਡਮ ਸਿਫਤ ਕੌਰ ਸਮਰਾ ਨੇ।
ਮੈਡਮ, ਕਿਸ ਤਰੀਕੇ ਦਾ ਲੱਗ ਰਿਹਾ Fridkot ਨੂੰ ਅੱਜ ਇੱਥੇ ਚੀਫ ਗੈਸਟ ਬਣ ਕੇ ਆਏ ਹੋਏ ਹੋ ਲੋਕਾਂ ਨੂੰ ਮੋਟੀਵੇਟ ਕਰਨ ਲਈ?
ਕਾਫੀ ਵਧੀਆ ਲੱਗ ਰਿਹਾ ਹੈ ਤੇ ਇੱਥੋਂ ਹੀ ਸ਼ੁਰੂ ਕੀਤਾ ਹੈ ਤੇ ਇਹਦੇ ਵਾਸਤੇ ਸਾਰੇ ਜਾਣੇ ਇੰਨਾ ਵਧੀਆ ਖੇਲ ਰਹੇ ਆ ਤਾਂ ਕਾਫੀ ਵਧੀਆ ਚੀਜ਼ ਹੈ।
ਕੁਝ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਨਸ਼ੇ ਨੂੰ ਲੈ ਕੇ, ਕਿਸ ਜਿਸ ਤਰੀਕੇ ਪੰਜਾਬ ਬਦਨਾਮ ਹੋ ਗਿਆ ਹੈ ਤੇ ਖੇਡਾਂ ਪ੍ਰਤੀ ਉਸ ਜੋੜਨ ਦੀ ਕੋਸ਼ਿਸ਼ ਚੱਲ ਰਹੀ ਹੈ?
ਮੈਨੂੰ ਲੱਗਦਾ ਹੈ ਕਿ ਜਿਵੇਂ ਅੱਜ ਪੁਲਿਸ ਵਾਲਿਆਂ ਨੇ ਇਹ ਕਰਵਾਇਆ ਤੇ ਬਹੁਤ ਵਧੀਆ ਇਨੀਸ਼ੀਏਟਿਵ ਹੈ ਤੇ ਆਪਾਂ ਜ਼ਰੂਰ ਇਹ ਹੁਣ ਪੰਜਾਬ ਦੇ ਵਿੱਚ ਜਿਵੇਂ ਆਪਾਂ ਜਾਣਿਆ ਜਾਂਦਾ ਨਸ਼ਿਆਂ ਵਾਸਤੇ, ਤੇ ਕਦੇ ਇੱਕ ਟਾਈਮ ਆਊਗਾ ਕਿ ਪੰਜਾਬ ਜ਼ਰੂਰ ਸਪੋਰਟਸ ਵਾਸਤੇ ਫਿਰ ਜਾਣਿਆ ਜਾਊਗਾ ਜਿਵੇਂ ਪਹਿਲਾਂ ਜਾਣਿਆ ਜਾਂਦਾ ਸੀ। ਤੇ ਸਾਰੇ ਕੋਸ਼ਿਸ਼ ਕਰ ਰਹੇ ਹੈ ਕਿ ਆਪਾਂ ਨਸ਼ਿਆਂ ਨੂੰ ਛੱਡ ਕੇ ਤੇ ਆਪਾਂ ਇਹਦੇ ਵੱਲ ਨੂੰ ਆਈਏ, ਸਪੋਰਟਸ ਵੱਲ ਨੂੰ, ਤੇ ਜ਼ਰੂਰ ਹੋਊਗਾ।
ਕੋਚ ਕੋਚ ਸਾਹਿਬ, ਕਿਸ ਤਰੀਕੇ ਦਾ ਲੱਗ ਰਿਹਾ ਹੈ ਇਸ ਤਰੀਕੇ ਦਾ ਉਪਰਾਲਾ ਜਦੋਂ ਨੌਜਵਾਨਾਂ ਨੂੰ ਜੋੜਿਆ ਜਾ ਰਿਹਾ ਖੇਡਾਂ ਦੇ ਨਾਲ?
ਨਹੀਂ, ਬਹੁਤ ਵਧੀਆ ਉਪਰਾਲਾ ਲੱਗਿਆ, ਡੀ ਸੀ ਸਾਹਿਬ ਤੇ ਐਸ ਐਸ ਸਾਹਿਬ ਨੇ ਕੀਤਾ, ਸਾਨੂੰ ਆਨਰ ਕੀਤਾ, ਬਹੁਤ ਅੱਛਾ ਪ੍ਰੋਗਰਾਮ ਚੱਲ ਰਿਹਾ, ਠੀਕ ਹੈ।
ਨੌਜਵਾਨ ਨੂੰ ਉਤਸ਼ਾਹ ਦਿਖਾ ਰਿਹਾ ਪੂਰਾ?
ਹਾਂਜੀ,
ਨੌਜਵਾਨ ਲੱਗ ਰਿਹਾ ਬਦਲਣਗੇ ਹੁਣ ਖੇਡਾਂ ਨੂੰ ਲੈ ਕੇ?
ਜ਼ਰੂਰ ਜ਼ਰੂਰ, ਜੇ ਸਪੋਰਟਸ ਕਰੋਗੇ ਬਹੁਤ ਫਰਕ ਪੈਂਦਾ, ਸੋਸਾਇਟੀ ਦਾ ਬਹੁਤ ਫਰਕ ਪੈ ਜਾਂਦਾ।
Thank you very much. ਤਾਂ ਇਸ ਵਕਤ ਜਿਹੜਾ ਹੈਗਾ ਐਸਐਸਪੀ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਤਮਾਮ ਜੋ ਗਣਮਾਨਿਆ ਵਿਅਕਤੀ ਨੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਤੇ ਖੇਡਾਂ ਦੀ ਗੱਲ ਕੀਤੀ ਜਾਵੇ, ਇਸ ਵਕਤ ਮੈਚਿਸ ਚੱਲ ਰਹੇ ਨੇ ਅਤੇ ਦੂਜੇ ਪਾਸੇ ਕਬੱਡੀ ਦੇ ਮੈਚ ਜਿਹੜੇ ਨੇ ਉਹ ਵੀ Punjab Police ਵੱਲੋਂ ਕਰਵਾਏ ਗਏ ਨੇ, ਜਿਨ੍ਹਾਂ ਵਿੱਚ ਕਿ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਤਾਂ ਹਾਲ ਦੀ ਘੜੀ ਕਿਹਾ ਜਾ ਸਕਦਾ ਜਿਸ ਤਰੀਕੇ ਨਾਲ Punjab Police ਇਸ ਵਕਤ ਜੁਟੀ ਹੋਈ ਹੈ ਖੇਡਾਂ ਨੂੰ ਲੈ ਕੇ, ਨਸ਼ੇ ਦੇ ਖਿਲਾਫ ਜੋ ਇੱਕ ਮੁਹਿੰਮ ਚਲਾਈ ਹੋਈ ਹੈ ਉਸ ਦੇ ਤਹਿਤ ਜਿਹੜਾ Punjab Police ਜੁਟੀ ਹੋਈ ਹੈ, ਲੱਗਦਾ ਕਿ ਸਫਲਤਾ ਜਿਹੜੀ ਹੈਗੀ ਹੈ ਜਲਦੀ Punjab Police ਨੂੰ ਮਿਲਣ ਵਾਲੀ ਤੇ ਸਾਡਾ ਸਮਾਜ ਮੁੜ ਤੋਂ ਨਸ਼ੇ ਤੋਂ ਰਹਿਤ ਹੋ ਕੇ ਇੱਕ ਸਵੱਛ ਸਮਾਜ ਜਿਹੜਾ ਹੈਗਾ ਉਹ ਬਣ ਕੇ ਸਾਹਮਣੇ ਉੱਭਰੇਗਾ। Fridkot ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਝੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।